Punjab ਨੂੰ ਕਿਸ ਤਰੀਕੇ ਦੇ ਨਾਲ ਕੋਹਿਆ ਗਿਆ, Punjab ਦੇ ਉੱਤੇ ਰਾਜ ਕਰਨ ਦੇ ਵਾਸਤੇ ਇਹਨਾਂ ਰਵਾਇਤੀ ਪਾਰਟੀਆਂ ਨੇ ਕੀ ਕੀ ਹੱਥ ਕੰਡੇ ਅਪਣਾਏ ਕਿ ਕਦੀ ਵੀ ਇਹਨਾਂ ਰਵਾਇਤੀ ਪਾਰਟੀਆਂ ਨੇ Punjab ਦੇ ਭਲੇ ਦੇ ਵਾਸਤੇ ਨਹੀਂ ਕੁਝ ਕੀਤਾ। ਚਾਹੇ ਐਸ ਵਾਈ ਐਲ ਦਾ ਜ਼ਿਕਰ ਹੁਣ ਦੁਬਾਰਾ ਫੇਰ ਛਿੜਿਆ, ਦੋਨਾਂ ਸੂਬਿਆਂ ਦੇ ਵਿਚਾਲੇ ਗੱਲ ਚੱਲੀ ਹੈ।
ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਤੇ ਮੀਡੀਆ ਇੰਚਾਰਜ Baltej Pannu ਨੇ ਅਕਾਲੀ ਦਲ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਕਾਂਗਰਸ ਦੀ ਤਰ੍ਹਾਂ ਅਕਾਲੀ ਦਲ ਬਾਦਲ ਨੇ ਵੀ Punjab ਨੂੰ ਰੱਜ ਕੇ ਲੁੱਟਿਆ ਤੇ ਰੱਜ ਕੇ ਕੋਹਿਆ ਹੈ। ਟਰੁੱਥ ਕਮਿਸ਼ਨ ਦੇ ਗਠਨ ਦੀ ਗੱਲ ਕਹਿ ਕੇ ਸਰਕਾਰ ਬਣਾਉਣ ਵਾਲੇ ਪ੍ਰਕਾਸ਼ ਸਿੰਘ ਬਾਦਲ ਨੇ ਕੁਰਸੀ ਮਿਲਣ ਤੋਂ ਬਾਅਦ ਇਸ ਵਿਸ਼ੇ ਦਾ ਕਦੇ ਨਾਂ ਤੱਕ ਨਹੀਂ ਲਿਆ, ਉਲਟਾ ਬੇਕਸੂਰ ਨੌਜਵਾਨਾਂ ਦਾ ਘਾਣ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀਆਂ, ਅਹੁਦੇ ਤੇ ਪਾਰਟੀ ਵਿੱਚ ਥਾਂ ਦਿੱਤੀ। ਐਸ ਵਾਈ ਐਲ ਨਹਿਰ ਦੇ ਮਸਲੇ ਵਿੱਚ ਵੀ ਰਵਾਇਤੀ ਪਾਰਟੀਆਂ ਬਰਾਬਰ ਦੀਆਂ ਕਸੂਰਵਾਰ ਨੇ ਅਤੇ Punjab ਦੀ ਨਵੀਂ ਪੀੜ੍ਹੀ ਨੂੰ ਇਹਨਾਂ ਦੀ ਅਸਲੀਅਤ ਅਤੇ Punjab ਨਾਲ ਕਮਾਏ ਧ੍ਰੋਹ ਨੂੰ ਹਮੇਸ਼ਾ ਯਾਦ ਰੱਖਣ ਦੀ ਲੋੜ ਹੈ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਉੱਨੀ ਸੌ ਛਿਆਨਵੇਂ ਦੇ ਜੇ ਤੁਸੀਂ ਬਿਆਨ ਚੁੱਕੋ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ, ਉਹਦੇ ਵਿੱਚ ਉਹ ਇੱਕ ਟਰੁੱਥ ਕਮਿਸ਼ਨ ਬਣਾਉਣ ਦੀ ਗੱਲ ਕਰਦੇ ਸੀ। ਇਹ ਵੀ ਕਹਿੰਦੇ ਸੀ ਕਿ ਅਸੀਂ ਇਹ ਪਤਾ ਕਰਾਂਗੇ ਕਿ Punjab ਦੇ ਪਰਿਵਾਰਾਂ ਨੂੰ ਕਿਵੇਂ ਚੁੱਕ ਚੁੱਕ ਕੇ ਮਾਰਿਆ ਗਿਆ ਤੇ ਬਣਦੀਆਂ ਸਜ਼ਾਵਾਂ ਦੇਵਾਂਗੇ। ਸਜ਼ਾਵਾਂ ਫਿਰ ਉਹਨਾਂ ਨੇ ਕਿਹੜੀਆਂ ਦਿੱਤੀਆਂ? ਜਿਹੜੀ ਇੱਕ ਆਲਮ ਸੈਨਾ ਮਸ਼ਹੂਰ ਸੀ, ਮੁਹੰਮਦ ਇਜ਼ਹਾਰ ਆਲਮ ਹੋਰਾਂ ਦੇ ਨਾਂ ਦੇ ਉੱਤੇ ਬੋਲਦੀ ਸੀ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਉੱਚ ਅਹੁਦੇ ਦਿੱਤੇ, ਉਹਨਾਂ ਨੂੰ ਤਰੱਕੀਆਂ ਮਿਲੀਆਂ। ਇੱਕ ਹੋਰ ਜਿਹੜੇ ਵਿਵਾਦਤ ਆਫੀਸਰ ਸੁਮੇਧ ਸੈਣੀ ਸਨ, ਉਹਨਾਂ ਨੂੰ ਡੀਜੀਪੀ ਦੇ ਅਹੁਦੇ ਤੱਕ ਬਾਦਲ ਸਾਹਿਬ ਹੀ ਲੈ ਕੇ ਗਏ। ਜਿਉਂ ਸਤਾਨਵੇਂ ਦੇ ਵਿੱਚ ਉਹਨਾਂ ਦੀ ਸਰਕਾਰ ਬਣੀ, ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ, ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਮੁਕਾਬਲਿਆਂ ਜਾਂ ਖੱਪ ਗਏ ਮੁੰਡਿਆਂ ਦਾ ਕੋਈ ਕਿਸੇ ਜਗ੍ਹਾ ਦੇ ਉੱਤੇ ਜ਼ਿਕਰ ਨਹੀਂ ਕੀਤਾ। ਸੱਤ ਦੇ ਵਿੱਚ ਫੇਰ ਬਣ ਗਈ, ਸੱਤ ਤੋਂ ਲੈ ਕੇ ਸਤਾਰਾਂ ਤੱਕ ਉਹਨਾਂ ਨੇ ਕਿਤੇ ਕੋਈ ਜ਼ਿਕਰ ਨਹੀਂ ਕੀਤਾ। Punjab ਨੂੰ ਕਿਸ ਤਰੀਕੇ ਦੇ ਨਾਲ ਕੋਹਿਆ ਗਿਆ, Punjab ਦੇ ਉੱਤੇ ਰਾਜ ਕਰਨ ਦੇ ਵਾਸਤੇ ਇਹਨਾਂ ਰਵਾਇਤੀ ਪਾਰਟੀਆਂ ਨੇ ਕੀ ਕੀ ਹੱਥ ਕੰਡੇ ਅਪਣਾਏ, ਇਹ ਇੱਕ ਇਤਿਹਾਸ ਹੈ ਜਿਹੜਾ ਕਿ Punjab ਦੇ ਵਿੱਚ ਮੌਜੂਦਾ ਪੀੜ੍ਹੀ ਨੂੰ ਯਾਦ ਰੱਖਣਾ ਚਾਹੀਦਾ। ਇਸ ਪੱਖੋਂ ਯਾਦ ਰੱਖਣਾ ਚਾਹੀਦਾ ਕਿ ਕਦੀ ਵੀ ਇਹਨਾਂ ਰਵਾਇਤੀ ਪਾਰਟੀਆਂ ਨੇ Punjab ਦੇ ਭਲੇ ਦੇ ਵਾਸਤੇ ਨਹੀਂ ਕੁਝ ਕੀਤਾ। ਚਾਹੇ ਐਸ ਵਾਈ ਐਲ ਦਾ ਜ਼ਿਕਰ ਹੁਣ ਦੁਬਾਰਾ ਫੇਰ ਛਿੜਿਆ, ਦੋਨਾਂ ਸੂਬਿਆਂ ਦੇ ਵਿਚਾਲੇ ਗੱਲ ਚੱਲੀ ਹੈ। ਇਹ ਤਾਂ ਕਹਿ ਰਹੇ ਨੇ ਕਿ ਪਤਾ ਨਹੀਂ ਸੈਂਟਰ ਦੇ ਨਾਲ ਰਲ ਗਏ, ਉਹ ਹੋ ਗਿਆ, ਐਦਾਂ ਹੋ ਗਿਆ। ਇਹ ਟੇਬਲ ਤੇ ਇਸ ਕਰਕੇ ਨਹੀਂ ਸਨ ਆਉਂਦੇ ਇਹਨਾਂ ਮਾਮਲਿਆਂ ਦੇ ਉੱਤੇ, ਅਸਲੀਅਤ ਇਹਨਾਂ ਦੀ ਸਾਹਮਣੇ ਆਊਗੀ। ਐਸ ਵਾਈ ਐਲ ਪੁੱਟਣ ਦੀ ਇਜਾਜ਼ਤ ਕਿਹਨੇ ਦਿੱਤੀ? ਜਦੋਂ ਉਹਦਾ ਟੱਪ ਲੱਗਿਆ ਉਦੋਂ ਸੋਨੇ ਦੀ ਕਹੀ ਤੇ ਚਾਂਦੀ ਦਾ ਬੱਠਲ ਕੌਣ ਦੇ ਕੇ ਆਇਆ? ਕਿਸ ਤਰੀਕੇ ਦੇ ਨਾਲ Punjab ਦੇ ਹੱਕ ਜਿਹੜੇ ਸੀ ਉਹਨਾਂ ਤੋਂ ਅੱਖਾਂ ਮੀਟੀ ਰੱਖੀਆਂ?
ਚੰਡੀਗੜ੍ਹ ਦਾ ਜ਼ਿਕਰ ਅੱਜ ਹੁੰਦਾ, ਚੰਡੀਗੜ੍ਹ ਦੇ ਵਿੱਚੋਂ ਦਫ਼ਤਰ ਸਾਰੇ ਦੇ ਸਾਰੇ ਕੱਢ ਕੇ ਕਿਵੇਂ ਅਕਾਲੀ ਦਲ ਦੇ ਵੇਲੇ ਮੋਹਾਲੀ ਦੇ ਵਿੱਚ ਆਏ। ਉਹਦੇ ਤੋਂ ਜਿਹੜਾ Punjab ਦੇ ਉੱਤੇ ਹੱਕ ਸੀਗਾ Punjab ਦਾ, ਉਹਨੂੰ ਇੱਕ ਕਿਸਮ ਦੇ ਨਾਲ ਇਹਨਾਂ ਨੇ ਛੱਡਿਆ। ਮਾਨ ਸਾਹਿਬ ਨੇ ਹਰ ਜਗ੍ਹਾ ਦੇ ਉੱਤੇ ਸਟੈਂਡ ਲਿਆ, ਚਾਹੇ ਉਹ ਐਸ ਵਾਈ ਐਲ ਵਾਲਾ ਮੁੱਦਾ ਹੋਵੇ, ਚੰਡੀਗੜ੍ਹ ਵਾਲਾ ਮੁੱਦਾ ਹੋਵੇ, ਪੀਯੂ ਵਾਲਾ ਮੁੱਦਾ ਹੋਵੇ, ਬੀਬੀਐਮਬੀ ਵਾਲਾ ਮੁੱਦਾ ਹੋਵੇ।